ਜਿਹੜੀ ਜਿਰਹਾ ਹਾਈ ਕੋਰਟ ਦੇ ਵਿੱਚ ਹੋਈ ਹੈ, ਉਹ ਇੱਕ ਇੱਕ ਕਰਕੇ ਤੁਹਾਨੂੰ ਦੱਸ ਦਿੰਦੇ ਆ ਕਿ ਸਰਕਾਰ ਦਾ ਕੀ ਪੱਖ ਸੀਗਾ ਤੇ ਹਾਈ ਕੋਰਟ ਨੇ ਕੀ ਪੁੱਛਿਆ। ਸਭ ਤੋਂ ਪਹਿਲਾਂ ਹਾਈ ਕੋਰਟ ਨੇ ਸਵਾਲ ਪੁੱਛਿਆ, ਕਿਉਂਕਿ ਇਹਦੀ ਸੁਣਵਾਈ ਹੈ ਜਿਹੜੀ ਕੱਲ ਵੀ ਹੋਈ ਸੀ ਔਰ ਅੱਜ ਦੁਬਾਰਾ ਇਸ ਦੀ ਸੁਣਵਾਈ ਹੋਈ। ਹਾਈ ਕੋਰਟ ਨੇ ਪੁੱਛਿਆ, ਬੇਜ਼ਮੀਨੇ ਮਜ਼ਦੂਰਾਂ ਤੇ ਗਰੀਬਾਂ ਲਈ ਕੀ ਪਲਾਨ ਹੈ? ਸਰਕਾਰ ਕਹਿ ਰਹੀ ਹੈ ਸੋਸ਼ਲ ਇੰਪੈਕਟ ਅਸੈਸਮੈਂਟ ਦੀ ਜ਼ਰੂਰਤ ਹੀ ਨਹੀਂ ਹੈ। ਉਸ ਤੋਂ ਬਾਅਦ ਕਿਉਂਕਿ 2013 ਦੇ ਐਕਟ ਦੇ ਵਿੱਚ ਇਸ ਦੀ ਜ਼ਰੂਰਤ ਸੀ, ਹੁਣ ਇਸ ਦੀ ਜ਼ਰੂਰਤ ਨਹੀਂ ਹੈ। ਸਾਰੀ ਸਕੀਮ ਵਲੰਟਰੀ ਹੈ, ਕਿਸੇ ਤੋਂ ਵੀ ਜ਼ਬਰਦਸਤੀ ਜ਼ਮੀਨ ਨਹੀਂ ਲਈ ਜਾਏਗੀ। ਐਨਵਾਇਰਮੈਂਟ ਅਸੈਸਮੈਂਟ ਕਰਾਉਣ ਦੀ ਜ਼ਰੂਰਤ ਨਹੀਂ ਹੈ, ਪੁਰਾਣੇ ਐਕਟ ਦੇ ਵਿੱਚ ਸੀ। ਇਹ ਸਾਰੀਆਂ ਗੱਲਾਂ ਸਰਕਾਰ ਨੇ ਕਹੀਆਂ। ਫਿਰ ਉਸ ਤੋਂ ਬਾਅਦ ਆਇਆ ਹਾਈ ਕੋਰਟ ਦਾ ਜਵਾਬ। ਇਸ ਦਾ ਮਤਲਬ ਨਾ ਤੁਸੀਂ ਸੋਸ਼ਲ ਅਸੈਸਮੈਂਟ ਕਰਾਈ, ਨਾ ਹੀ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ। ਤੁਸੀਂ ਹਜ਼ਾਰਾਂ ਏਕੜ ਜ਼ਮੀਨ ਲੈ ਰਹੇ ਹੋ, ਉਹ ਵੀ ਉਪਜਾਊ। ਤੁਸੀਂ ਸਮਾਜ ਅਤੇ ਵਾਤਾਵਰਣ ਤੇ ਕੀ ਪ੍ਰਭਾਵ ਪਏਗਾ, ਇਸ ਬਾਰੇ ਸੋਚਣ ਲਈ ਤਿਆਰ ਹੀ ਨਹੀਂ। ਇਹ ਸਕੀਮ ਪੂਰੀ ਤਰ੍ਹਾਂ ਪ੍ਰੀਮੈਚੁਰ ਹੈ, ਕੋਈ ਤਿਆਰੀ ਨਹੀਂ ਹੈ। ਪੰਜਾਬ ਦੇ ਵਿੱਚ ਹਜ਼ਾਰਾਂ ਨਜਾਇਜ਼ ਕਲੋਨੀਆਂ ਨੇ, ਉਹਨਾਂ ਤੇ ਕੀ ਕਾਰਵਾਈ ਕਰ ਰਹੇ ਹੋ? ਸਾਡੇ ਕੋਲ ਰੋਜ਼ ਕਈ ਕੇਸ ਆ ਰਹੇ ਨੇ। ਤੁਹਾਡੀਆਂ ਦਲੀਲਾਂ ਤੋਂ ਅਜਿਹਾ ਲੱਗ ਰਿਹਾ ਕਿ ਤੁਹਾਡੇ ਕੋਲ ਕੋਈ ਯੋਜਨਾ ਹੈ ਹੀ ਨਹੀਂ। ਇਹ ਸਾਰਾ ਕੁਝ ਹਾਈ ਕੋਰਟ ਨੇ ਕਿਹਾ ਸਰਕਾਰ ਨੂੰ। ਪਾਲਿਸੀ ਲਾਗੂ ਕਰਨ ਤੋਂ ਪਹਿਲਾਂ ਕੋਈ ਪਲੈਨਿੰਗ ਕਰ ਲੈਂਦੇ। ਜੇ ਇਹ ਸਕੀਮ ਲਾਗੂ ਹੁੰਦੀ ਹੈ ਤਾਂ ਵੱਡੇ ਲੈਂਡ ਮਾਫੀਆ ਸ਼ਾਮਲ ਹੋ ਜਾਣਗੇ। ਏਜੀ ਸਾਹਿਬ ਨੂੰ ਇਹ ਗੱਲਾਂ ਕਹੀਆਂ ਗਈਆਂ। ਤੁਹਾਡੀਆਂ ਸਾਰੀਆਂ ਗੱਲਾਂ ਹਵਾ ਹਵਾਈ ਨੇ। ਜੇ ਕਿਸੇ ਦੀ ਮਰਜ਼ੀ ਬਿਨਾਂ ਜ਼ਮੀਨ ਨਹੀਂ ਲਈ ਜਾਏਗੀ ਤਾਂ ਇਸ ਤਰ੍ਹਾਂ ਤਾਂ ਜ਼ਮੀਨ ਦੇ ਟੁਕੜੇ ਹੀ ਇਸ ਪਾਲਿਸੀ ਤਹਿਤ ਮਿਲਣਗੇ। ਉਹਨਾਂ ਟੁਕੜਿਆਂ ਤੇ ਵਿਕਾਸ ਕਿਵੇਂ ਹੋਏਗਾ, ਇਹ ਸਮਝਾ ਦਿਓ। ਨਾ ਹੀ ਸਰਕਾਰ ਨੇ ਕੋਈ ਟਾਈਮਲਾਈਨ ਬਣਾਈ, ਨਾ ਕੋਈ ਨੋਟਿਸ ਦਿੱਤਾ, ਕਦੋਂ ਜ਼ਮੀਨ ਦਿੱਤੀ ਜਾਏਗੀ, ਕਦੋਂ ਵਿਕਸਿਤ ਹੋਵੇਗੀ, ਕੋਈ ਟਾਈਮਲਾਈਨ ਨਹੀਂ ਹੈ। ਸਰਕਾਰ, ਸਾਨੂੰ 2 ਦਿਨ ਦਾ ਸਮਾਂ ਦਿੱਤਾ ਜਾਵੇ, 2 ਦਿਨ ਤੱਕ ਸਕੀਮ ਨੂੰ ਹੋਲਡ ਤੇ ਰੱਖਣ ਲਈ ਤਿਆਰ ਹਾਂ। ਫਿਰ ਹਾਈ ਕੋਰਟ ਨੇ ਕਿਹਾ, ਨਹੀਂ, ਤੁਸੀਂ ਦਲੀਲਾਂ ਦੇ ਚੁੱਕੇ ਹੋ, ਸਭ ਸਾਫ਼ ਹੈ। ਕੱਲ ਵੀ ਇਸੇ ਤਰ੍ਹਾਂ ਹੀ ਹੋਇਆ ਸੀ, ਸਮਾਂ ਮੰਗਿਆ, ਅੱਜ ਹੋਰ ਸਮਾਂ ਨਹੀਂ ਦਿੱਤਾ ਜਾ ਸਕਦਾ। ਸਰਕਾਰ ਦੇ ਕੋਲ ਦੋ ਵਿਕਲਪ ਨੇ, ਦੋ ਬਦਲ ਨੇ, ਜਾਂ ਤਾਂ ਸਕੀਮ ਵਾਪਸ ਲਓ ਜਾਂ ਫਿਰ ਹਾਈ ਕੋਰਟ ਰੋਕ ਲਗਾ ਦੇਗਾ। ਉਸ ਤੋਂ ਬਾਅਦ ਇੱਕ ਛੋਟਾ ਜਿਹਾ ਵਿਰਾਮ ਆਂਦਾ, 10 ਮਿੰਟ ਦਾ ਵਿਰਾਮ ਆਂਦਾ ਕਿ ਅਸੀਂ ਸੋਚ ਕੇ ਦੱਸਦੇ ਹਾਂ ਜੀ। ਪਰ ਉਸ ਤੋਂ ਪਹਿਲਾਂ ਹੀ ਹਾਈ ਕੋਰਟ ਕਹਿੰਦਾ, ਅਸੀਂ ਇਸ ਪਾਲਿਸੀ ਅਤੇ ਇਸ ਨੋਟੀਫਿਕੇਸ਼ਨ ਤੇ ਰੋਕ ਲਗਾ ਰਹੇ ਹਾਂ। ਹੁਣ ਅਗਲੀ ਸੁਣਵਾਈ 10 ਸਤੰਬਰ ਨੂੰ ਹੋਵੇਗੀ। ਸੋ ਮੋਟੀ-ਮੋਟੀ ਗੱਲ, ਜਿਸ ਗੱਲ ਦਾ ਦਾਅਵਾ ਸਰਕਾਰ ਕਰਦੀ ਰਹੀ ਕਿ LAND POOLING POLICY ਬਹੁਤ ਵਧੀਆ ਜੀ, ਬਹੁਤ ਵਧੀਆ, ਕਿਸਾਨਾਂ ਨੂੰ ਸਮਝ ਨਹੀਂ ਆ ਰਹੀ, ਕਿਸਾਨਾਂ ਦੇ ਗੱਲ ਪੱਲੇ ਪੈਣ ਨਹੀਂ ਦਿੱਤੀ ਜਾ ਰਹੀ, ਕਿਸਾਨ ਜਥੇਬੰਦੀਆਂ ਹੋਣ ਜਾਂ ਪੋਲੀਟੀਕਲ ਪਾਰਟੀਆਂ, ਅਕਾਲੀ ਦਲ ਹੋਵੇ, ਇਹ ਕਿਸਾਨਾਂ ਤੱਕ ਗੱਲ ਪਹੁੰਚਣ ਨਹੀਂ ਦੇ ਰਿਹਾ, ਇਸੇ ਕਰਕੇ ਇਸ ਪਾਲਿਸੀ ਦਾ ਵਿਰੋਧ ਹੋ ਰਿਹਾ ਹੈ। ਤੇ ਉਹ ਸਰਕਾਰ, ਉਹ ਏਜੀ ਸਾਹਿਬ, ਏਜੀ ਸਾਹਿਬ ਦੀ ਪੂਰੀ ਟੀਮ ਕੋਰਟ ਨੂੰ ਹੀ ਜਸਟੀਫਾਈ ਨਹੀਂ ਕਰ ਪਾਈ, ਅਦਾਲਤ ਨੂੰ ਹੀ ਜਸਟੀਫਾਈ ਨਹੀਂ ਕਰ ਪਾਈ ਕਿ ਇਹ ਸਕੀਮ ਲਾਹੇਵੰਦ ਹੈ ਕਿਸਾਨਾਂ ਲਈ, ਇਹ ਸਕੀਮ ਦੇ ਵਿੱਚ ਕਿਸੇ ਦਾ ਕੋਈ ਭਲਾ ਵੀ ਹੋਣ ਵਾਲਾ ਹੈ। ਇਸੇ ਕਰਕੇ ਇਸ ਸਕੀਮ ਤੇ ਫਿਲਹਾਲ ਰੋਕ ਲਗਾ ਦਿੱਤੀ ਗਈ ਹੈ।